ਬਾਪੂ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੰਤੋਖ ਸਿੰਘ।
ਕਿਹੜੀ ਜਗ੍ਹਾ ਹੈ, ਕਿਹੜਾ ਪਿੰਡ ਹੈ?
ਗਿੱਲਾਂ ਵਾਲੀ।
ਕੀ ਘਟਨਾ ਹੋਈ ਤੁਹਾਡੇ ਨਾਲ?
ਅੱਜ ਆਪਣਾ ਰਾਤ ਨੂੰ ਕੋਈ ਬਾਰਾਂ ਕੁ ਵਜੇ ਦੇ ਨਾਲ ਤੇ ਅਹ ਮਤਲਬ ਚੋਰੀ ਕਰਕੇ ਲੈ ਗਏ ਸਮਾਨ।
ਕਿੰਨਾ ਕੁ ਸਮਾਨ ਚੋਰੀ ਹੋਇਆ?
ਤੇ ਪੰਦਰਾਂ ਕੁ ਤੋਲੇ ਸੋਨਾ ਸੀ ਤੇ ਸਤਾਰਾਂ ਹਜ਼ਾਰ ਰੁਪਈਆ ਸੀਗਾ। ਬਾਕੀ ਛੋਟੇ ਬੈਗ ਜਿਹੇ ਸੀ, ਛੋਟੇ ਪਾ- ਜਿਹੜੇ ਜਨਾਨੀਆਂ ਵਾਲੇ ਮਤਲਬ।
ਤੇ ਕਿੱਦਾਂ ਦਾਖਲ ਹੋਏ ਚੋਰ?
ਪਿੱਛੋਂ ਦੀ ਤ- ਤੋੜ ਕੇ, ਬਾਰੀ ਤੋੜ ਕੇ ਉਧਰੋਂ ਪਿੱਛੋਂ ਦੀ ਆ ਗਏ।
ਕੀ ਲੱਗਦਾ ਤੁਹਾਨੂੰ, ਕਿਸ ਤਰ੍ਹਾਂ ਹੈ, ਕੀ ਹੈ? ਕੋਈ ਘਰ ਨਹੀਂ ਸੀ ਕੋਈ ਹੈਗਾ ਕਿ ਘਰ ਨਹੀਂ ਸੀ?
ਨਹੀਂ, ਅਸੀਂ ਘਰੇ ਹੀ ਹਾਂ, ਅਸੀਂ ਦੂਸਰੇ ਅੰਦਰ ਹਾਂ। ਪਤਾ ਨਹੀਂ ਕੋਈ ਕੋਈ ਦਵਾਈ ਦਵਾਈ ਪਾ ਗਏ ਜਾਂ ਕੀ ਕੀ ਕੀਤਾ। ਅਸੀਂ ਜਦੋਂ ਸਵੇਰੇ ਉੱਠੇ ਹਾਂ ਸਾਢੇ ਕੁ ਚਾਰ ਵਜੇ ਨਾ, ਉਦੋਂ ਵੇਖਿਆ ਤੇ ਇੱਧਰ ਸਾਡੇ ਇੱਧਰਲੇ ਪਾਸਿਓਂ ਕ- ਅਮ ਆਪਣਾ ਦਰਵਾਜ਼ਾ ਬੰਦ ਕੀਤਾ ਸੀ। ਜਦੋਂ ਅਸੀਂ ਬਾਹਰੋਂ ਦੀ ਜਾ ਕੇ ਵੇਖਿਆ ਤੇ ਉਧਰਲੇ ਪਾਸਿਓਂ ਬਾਰੀ ਖੁੱਲੀ ਸੀ, ਉਹਦੇ ਉਹਦੇ ਥਾਣੀ ਲੰਘ ਕੇ ਤੇ ਉਹ ਆ ਚੋਰੀ ਕਰ ਗਏ।
ਕੀ ਲੱਗਦਾ ਤੁਹਾਨੂੰ, ਭੇਤੀ ਦਾ ਕੰਮ ਹੋ ਸਕਦਾ ਕੋਈ ਬਾਹਰ ਦਾ ਕੋਈ?
ਇਦਾਂ ਤਾਂ ਲੱਗਦਾ ਜਿੱਦਾਂ ਮਤਲਬ ਵੀ ਭੇਤ ਕੋਈ ਬੰਦਾ ਭੇਤੀ ਪਿਆ ਵਿੱਚ।
ਪੁਲਿਸ ਕੰਪਲੀਟ ਕੀਤੀ? ਕੰਪਲੀਟ ਕੀਤੀ ਤੁਸੀਂ?
ਹਾਂ, ਕੀਤੀ ਆਪਣਾ ਕੰਪਲੀਟ।
ਕੀ ਨਾਮ ਤੁਹਾਡਾ?
ਹਰਭਜਨ ਸਿੰਘ।
ਕੀ ਘਟਨਾ ਹੋਈ ਤੁਹਾਡੇ ਨਾਲ ਅੱਜ?
ਮੈਂ ਸ- ਸੰਤੋਖ ਸਿੰਘ ਦਾ ਵੱਡਾ ਭਰਾ ਆਇਆ ਜੀ, ਤੇ ਅਸੀਂ ਰਾਤ ਸੁੱਤੇ ਪਏ ਸੀ। ਸਵੇਰੇ ਚਾਰ ਕੁ ਵਜੇ, ਸਾਢੇ ਚਾਰ ਵਜੇ ਉੱਠੇ ਹਾਂ ਤੇ ਸੰਤੋਖ ਦੇ ਮਿਸਿਸ ਨੇ ਫੋਨ ਕੀਤਾ ਵੀ ਸਾਡੇ ਘਰੇ ਚੋਰੀ ਹੋ ਗਈ ਹੈ ਤੇ ਆਇਓ। ਤੇ ਮੈਂ ਆਉਣ ਲੱਗਾ ਤੇ ਜਦੋਂ ਮੈਂ ਆਪਣਾ ਦੇਖਿਆ ਤੇ ਸਾਡੇ ਘਰੇ ਵੀ ਇੱਦਾਂ ਸਾਰਾ ਸਮਾਨ ਖਿਲਰਿਆ ਪਿਆ ਸੀ, ਸਾਰਾ ਕੁਝ ਖਿਲਾਰਾ ਪਿਆ ਸੀ। ਅਸੀਂ ਇੱਧਰ ਪਹਿਲਾਂ ਆ ਗਏ, ਇਹਨਾਂ ਨੂੰ ਪਿੱਛੇ ਕੀ ਗਿਆ ਤੇ ਮੁੜ ਕੇ ਆਪਣੇ ਜਾ ਕੇ ਚੈੱਕ ਕੀਤਾ ਤੇ ਸਾਡੇ ਦਸ ਤੋਲੇ ਕਰੀਬ ਸੋਨਾ ਸੀਗਾ ਤੇ ਚੌਦਾਂ ਹਜ਼ਾਰ ਰੁਪਇਆ ਨਕਦ ਸੀਗਾ ਪਿਆ ਘਰੇ, ਉਹ ਲੈ ਗਏ ਤੇ ਨਾਲ ਜ਼ਰੂਰੀ ਪੇਪਰ, ਬੈਂਕ ਦੀ ਕਾਪੀ ਵਗੈਰਾ, ਮੇਰੇ ਏਟੀਐਮ ਵਗੈਰਾ ਸੀ, ਉਹ ਵੀ ਨਾਲ ਚਲਾ ਗਿਆ ਜੀ। ਹਾਂਜੀ।
ਤੁਹਾਡੇ
ਕਿਸ ਤਰ੍ਹਾਂ ਚੋਰੀ ਕੀਤੀ ਇਹਨਾਂ ਨੇ?
ਸਾਡੇ ਉਹ ਗ੍ਰਿਲ ਪਾੜ ਤੇ ਪਿੱਛੇ ਕੋਠੀ ਤੇ ਜੀ ਗ੍ਰਿਲ ਲਾਈ ਸੀ, ਗ੍ਰਿਲ ਪਾੜ ਕੇ ਖੋਲ ਕੇ ਨਾ ਸੁੱਟ ਕੇ ਬਾਹਰ ਸੁੱਟ ਗਏ ਨੇ। ਹਾਂਜੀ।
ਜਿਹੜੀ ਚੋਰੀ ਹੈ, ਨਾਲ ਨਾਲ ਕੋਠੀਆਂ ਸੀ?
ਬਿਲਕੁਲ ਨਾਲ ਨਾਲ ਇਕੱਠੀਆਂ ਜੀ, ਕ- ਪਿੱਛੋਂ ਸਾਂਝੀ ਕੰਧ ਹੈ ਜੀ ਸਾਡੀ।
ਉਹਨਾਂ ਦਾ ਸੋਨਾ ਵੀ ਦਸ ਗ੍ਰਾਮ ਤੁਹਾਡਾ?
ਉਹਨਾਂ ਦੇ ਪੰਦਰਾਂ ਪੰਦਰਾਂ ਤੋਂ ਹਾਂਜੀ, ਸਾ- ਮੇਰਾ ਦਸ ਕਰੋੜ ਕਰੀਬ।
ਪੰਦਰਾਂ ਤੋਲੇ।
ਬਾਕੀ ਡਿਟੇਲ ਅਸੀਂ ਪੁਲਿਸ ਨੂੰ ਦੱਸਤੀ ਹੈ, ਇਤਲਾਹ ਦੇ ਦਿੱਤੀ ਹੈ ਜੀ। ਐਸਐਚਓ ਸਾਹਿਬ ਵੀ ਆਏ ਸੀ ਮੌਕੇ ਤੇ, ਐਸਆਈ ਵੀ ਇੰਚਾਰਜ ਵੀ ਆਇਆ, ਜਦੋਂ ਕਾਰਵਾਈ ਕਰ ਰਹੇ ਨੇ ਫਿਰ ਵੇਖਾਂਗੇ। ਡੌਗ ਸਕਾਡ ਬੁਲਾ ਲਿਆ ਸੀ। ਹਾਂਜੀ।
ਇਹ ਪਿੰਡ ਕਿਹੜਾ ਪੈਂਦਾ?
ਗਿੱਲਾਂ ਵਾਲੀ ਜੀ।
ਸਰ, ਕੀ ਕਹਿਣਾ ਚਾਹੋਗੇ ਜੋ ਆਏ ਦਿਨ ਹੀ ਅਹ, ਚੋਰੀਆਂ?
ਮੈਂ ਤਾਂ ਇਹੋ ਕਹਿ ਰਿਹਾ ਜੀ ਕਿ ਬਹੁਤ ਢਿੱਲੀ ਕਾਰਗੁਜ਼ਾਰੀ ਹੈ ਪੁਲਿਸ ਦੀ, ਜਿਹੜਾ ਇਸ ਕੰਮ ਹੋ ਰਿਹਾ ਸਾਰਾ।
ਦੇਖਿਆ ਜਾਏ ਤੇ ਕਹਿੰਦੇ ਅੰਦਰ ਹੀ ਸੀ ਤੁਸੀਂ ਹੈਗੇ।
ਹਾਂਜੀ, ਅਸੀਂ ਅੰਦਰ ਸੁੱਤੇ ਜੀ। ਅਸੀਂ ਇੱਕ ਅਸੀਂ ਦੂਸਰੇ ਅੰਦਰ ਸੁੱਤੇ ਜੀ, ਏਸੀ ਲਾ ਕੇ ਸੁੱਤੇ ਐਵੇਂ ਤੁਹਾਨੂੰ ਕਹੀਏ। ਦੂਸਰੇ ਕਮਰੇ 'ਚੋਂ ਚੋਰੀ ਹੋਈ, ਤੀ- ਤੀਸਰਾ ਕਮਰਾ ਜਿੱਥੋਂ ਚੋਰੀ ਹੋਈ ਸਾਡੀ। ਹਾਂਜੀ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਤੇ ਇਹੋ ਕਹਿੰਦੇ ਵੀ ਸਾਡੀ ਜਿਹੜੀ ਚੋਰੀ ਟਰੇਸ ਕੀਤੀ ਜਾਵੇ, ਗਾਂਹ ਵਾਸਤੇ ਨੱਥ ਪਾਈ ਜਾਵੇ ਲੋਕਾਂ ਨੂੰ, ਹੋਰ ਨਾ ਜਿੱਦਾਂ ਸਾਡਾ ਨੁਕਸਾਨ ਹੋਇਆ ਜਾਂ ਸਾਡੇ ਨਾਲ ਧੱਕਾ ਹੋਇਆ, ਇੱਦਾਂ ਹੋਰ ਕਿਸੇ ਨਾਲ ਨਾ ਹੋ ਸਕੇ। ਹਾਂਜੀ।